ਹੈਲੋ ਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਹੋ ਸਾਰੇ ਜਾਣੇ? ਤੇ ਅੱਜ ਦਾ ਵਲੌਗ ਕਰਦੇ ਸਟਾਰਟ ਵੱਡੀ ਭੈਣ ਦੇ ਨਾਲ। ਸੋ ਅਸੀਂ ਆਏ ਹੋਏ ਆ ਇੱਥੇ ਅੱਜ saun da sandara ਦੇਣ ਵਾਸਤੇ ਕਹਿ ਸਕਦੇ ਹਾਂ ਆਪਾਂ। ਸੋ ਸਾਰਿਆਂ ਨੇ ਵਲੌਗ ਬਹੁਤ ਪਸੰਦ ਕਰਦੇ ਹੋਗੇ ਭੈਣ ਨੂੰ ਕੋਲੇ ਜਦੋਂ ਵੀ ਆਈਦਾ। ਸੋ ਭੈਣ ਦੇ ਕਿ saun da sandara ਦੇਣ ਆਏ ਆ, ਉਹ ਵੱਖਰਾ ਹੀ ਆ। ਹੁਣ ਤੁਸੀਂ ਕਹੋਗੇ ਜੱਸਦੇ ਅੱਜ ਕਾਪੀ ਫੜੀ ਹੋਈ ਆ। ਸਾਉਣ ਦੇ ਸੰਧਾਰੇ ਵਿੱਚ ਪਤਾ ਕੀ ਦੇਣ ਆਏ ਅਸੀਂ? ਸਾਡੇ ਵਿਹਲਾ ਹੋ ਲੈਂਦੇ। ਸੋ ਸਾਉਣ ਦੇ ਸੰਧਾਰੇ ਵਿੱਚ ਅਸੀਂ ਮਿਸਤਰੀ ਦੇਣ ਆਏ ਅੱਜ ਇੱਥੇ। ਮਿਸਤਰੀ ਸਾਹਿਬ, ਕਿਵੇਂ ਹੋ?
ਸਿੱਧਾ ਨਹੀਂ ਕਰਨ ਲੱਗਾ, ਬਿਸਕੁਟ ਵਾਲਾ ਪੀਪਾ ਹੀ ਭੁੱਲ ਗਏ।
ਬਈ ਮਿਸਤਰੀ ਦੀ ਡਿਮਾਂਡ ਹੋ ਗਈ ਬਹੁਤ ਜ਼ਿਆਦਾ, ਮਿਸਤਰੀ ਫੇਮਸ ਹੋ ਗਿਆ ਆਪਣੇ ਵਲੌਗ 'ਚ। ਆਪਣਾ ਜਿਹੜਾ ਸ਼ੋਰੂਮ ਇੰਨਾ ਘੈਂਟ ਬਣਾਇਆ, ਮਿਸਤਰੀ ਨੇ ਬਣਾਇਆ। ਸੋ ਭੈਣ ਹੁਣੀ ਕਹਿੰਦੇ ਅਸੀਂ ਵੀ ਇਹੀ ਮਿਸਤਰੀ ਲਾਉਣਾ। ਸੋ ਬਈ ਸੱਤ ਸਮੁੰਦਰ ਪਾਰ ਕਰਕੇ ਲਿਆਂਦਾ ਬਾਬੂ ਕੇ। ਠੀਕ ਆ, ਪੱਲੇ ਪੁੱਲੇ ਤਿਆਰ ਕਰਨੇ ਆ ਹੁਣ, ਇਹਦਾ ਰੈਸ਼ ਕਰਨੀ ਭੈਣ ਹੁਣਾਂ ਨੇ। ਤੇ ਸਾਰੇ ਦਰਵਾਜ਼ੇ ਦਰਵੂਜਿਆਂ ਦਾ ਹੁਣ ਸਾਈਜ਼ ਜਾਂ ਸਿੱਧੂ ਮਿਸਤਰੀ ਦਾ ਵੀ ਕੰਮ ਕਰ ਲੈਂਦਾ। ਆਪਾਂ ਤੁਹਾਨੂੰ ਪਤਾ ਮਲਟੀ ਟੈਲੈਂਟ ਬੰਦੇ ਬੰਦੇ ਆ, ਟੈਲੈਂਟ ਆਪਣੇ ਚ ਕੁੱਟ ਕੁੱਟ ਕੇ ਭਰਿਆ ਕਿ ਨਹੀਂ ਬਣੇ?
ਸਹੀ ਗੱਲ।
ਸਹੀ ਹੈ ਨਾ? ਤੇ ਹੁਣ ਫਿਰ ਆਪਾਂ ਮਹੀਨੇ ਖੰਡ ਦੀ ਰੈਸ਼ ਕਰਨੀ ਆ। ਤੇ ਸਾਰੇ ਜਾਲੀਆਂ, ਸ਼ੀਸ਼ੇ ਸ਼ੂਸ਼ੇ ਮਿਸਤਰੀ ਨੇ ਸਾਰੇ ਲਿਖਤੇ ਆ। ਸੋ ਕੇਰਾਂ ਹੀ ਬਣਾ ਕੇ ਆਪਾਂ ਕੇਰਾਂ ਹੀ ਫਾਈਨਲ ਕਰ ਦੇਣਾ, ਬਾਹਰ ਲਮਕਾ ਨਹੀਂ ਹੋਣਾ। ਸੋ ਬੰਦਾ ਆਪਣਾ ਬਹੁਤ ਘੈਂਟ ਆ ਮਿਸਤਰੀ, ਤੇ ਜਿੱਦਾਂ ਹੁਣ ਆਪਣਾ ਸ਼ੋਰੂਮ ਬਣਾਇਆ ਤੇ ਉਮੀਦ ਆ ਕਿ ਉਹ ਵੀ ਆਪਾਂ ਨੂੰ ਇਦਾਂ ਹੀ ਆਹ ਕੋਠੀ ਦਾ ਵੀ ਇਦਾਂ ਹੀ ਕੰਮ ਕਰਕੇ ਦਊਗਾ ਨਾ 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 ਨਾ। ਸੋ ਬਈ ਕੋਠੀ ਤੁਹਾਨੂੰ ਦਿਖਾਉਣੇ ਆ, ਪੂਰੀ ਘੈਂਟ ਲੱਗਦੀ ਹੈ, ਬਣ ਗਈ ਗੱਲ, ਠੀਕ ਆ। ਬਾਕੀ ਚਾਰ ਦੀਵਾਰੀ ਰਹਿ ਗਈ ਆ ਤੇ ਹੁਣ ਪੱਥਰ ਲੱਗੀ ਜਾਂਦਾ ਥੱਲੇ। ਤੇ ਆ ਪੱਲਿਆਂ ਦੇ ਦਰਵਾਜ਼ਿਆਂ ਦੇ ਆਪਾਂ ਸਾਰੇ ਨਾਪ ਲੈ ਲਿਆ ਤੇ ਬਹੁਤ ਜਲਦੀ ਇਹ ਵੀ ਲੱਗ ਜਾਣਗੇ। ਸੋ ਪਹਿਲਾਂ ਫਰਸ਼ ਲੱਗਣੀ ਹੁੰਦੀ, ਫਰਸ਼ ਲਾਈ ਜਾਂਦੇ ਆ। ਆ ਦੋ ਕੁ ਜਿਹਾ ਸਾਨੂੰ ਪ੍ਰੋਬਲਮ ਆ ਰਹੀ ਹੈ ਇੱਥੇ ਕਰਨ ਦੀ, ਕਿਉਂਕਿ ਉੱਪਰ ਫਰਸ਼ ਲੱਗੀ ਨਹੀਂ, ਥੱਲੇ ਤਾਂ ਫਰਸ਼ ਲੱਗ ਗਈ, ਪੱਥਰ ਵਗੈਰਾ ਲੱਗ ਗਿਆ, ਠੀਕ ਆ। ਤੇ ਆ ਉੱਪਰ ਬਈ ਖੜੇ ਆ, ਠੰਡੀ ਠੰਡੀ ਹਵਾ ਆਉਂਦੀ ਆ, ਚਾਰ ਚੁਫੇਰੇ ਖੇਤ ਨੇ। ਸੋ ਪੂਰੀ ਰਾਇਲ ਫੀਲਿੰਗ ਆਉਂਦੀ ਆ ਇੱਥੇ ਐਂਡ ਹਨਾ। ਆ ਮਾੜਾ ਜਿਹਾ ਸੂਈ ਸਾਈ ਲਿਆਓ, ਭੈਣ ਫੁੱਲ ਗਈ ਹੈਂ, ਪਟਾਕਾ ਨਾ ਪੈ ਜੇ ਕਿਤੇ, ਠੀਕ ਆ। ਚਲੋ ਫਿਰ ਤੁਹਾਨੂੰ ਕੋਠੀ ਦਿਖਾਉਣੇ ਆ ਆਪਾਂ ਆ। ਲਓ ਵੀ ਮਿਸਤਰੀ ਸਾਹਿਬ ਪੱਥਰਾਂ ਵਾਲੇ ਵੀ ਆ ਚੁੱਕੇ ਉੱਤੇ। ਹਾਂ, ਹੁਣ ਕੱਢਦੇ ਲੈਵਲ ਕੇਰਾਂ।
ਹੁਣ ਵਲੌਗ ਚੱਲਣਾ ਹੈ ਫੇਮਸ, ਆਪਾਂ ਇਹ ਵੀ ਮੈਸੇਜ ਕਰ ਦੇਣਾ ਆਪਣਾ।
ਸਹੀ ਹੈ, ਇਹ ਸਾਡੇ ਪੱਥਰਾਂ ਵਾਲੇ ਮਿਸਤਰੀ ਲਾਏ ਹੋਏ ਆ।
ਫੇਮਸ ਕਰ ਦੇਣਾ ਵੀ ਆਪਾਂ।
ਕੀ ਨਾਮ ਮਿਸਤਰੀ ਦਾ? ਨਾਮ ਕੀ ਸੀ ਬਾਈ ਦਾ ਪੱਥਰਾਂ ਦਾ? ਹੈ ਬਾਈ ਜੀ?
ਨਾ ਦੱਸਿਆਗਾ।
ਕੀ
ਅਭੀ ਨਾਮ ਦੱਸੋ ਤੇ ਕੀ
ਹੁਣ ਉਹਦੇ ਦਾ ਹੋ ਗਿਆ, ਫਿਰ ਗੁੱਸਾ ਕੀ ਚੜਦਾ? ਇੱਕ ਦੋ ਵਾਰੀ ਬਹੁਤ ਆ ਫੇਰ।
ਗੁੱਸਾ ਬਹੁਤ ਚੜਾਉਂਦੇ, ਸਹੀ ਗੱਲ ਆ।
ਸਾਦ ਫਿਰ ਕੀ?
ਇਹਦਾ ਨਾਮ ਦੱਸ ਦੇ ਆ ਬਾਈ ਦਾ।
ਹੈਂ, ਰਾਮਚਰਨ ਬਾਈ ਪੱਥਰ ਲਾਉਣ ਲੱਗਾ ਹੋਇਆ ਆਪਣਾ, ਤੇ ਗੁਰਜੰਟ ਸਿੰਘ ਸਲੀਣਾ ਆਪਣਾ ਪੱਲੇ ਪੁੱਲੇ ਲਾਉਣ ਦੀ ਆ ਤਿਆਰੀ 'ਚ ਆ।
ਰਾਮਚਰਨ ਹੈ ਇਹਦਾ ਰਾਮ।
ਸੋ ਬਾਈ ਮਿਸਤਰੀ ਬਹੁਤ ਘੈਂਟ ਆ ਤੇ ਕੰਮ ਵੀ ਬਾਈ ਕੋਲੇ ਬਹੁਤ ਆ। ਆਪਣੀ ਵਾਰੀ ਵੀ ਘੱਟੋ ਘੱਟ ਵੀਹ ਪੱਚੀ ਦਿਨਾਂ ਬਾਅਦ ਆਉਣੀ ਆ। ਬੇਸ਼ੱਕ ਮੇਰੇ ਨਾਲ ਪੜ੍ਹਦਾ ਸੀ, ਬੇਸ਼ੱਕ ਮੇਰਾ ਕਲਾਸਮੇਟ ਸੀਗਾ, ਕੰਮ ਬਹੁਤ ਜ਼ਿਆਦਾ ਆ। ਸੋ ਬਾਈ ਨੂੰ ਇੱਕ ਚੀਜ਼ ਆ ਬਾਈ ਦੀ ਖਾਸੀਅਤ ਜਿਹੜੀ ਹੈਗੀ ਆ, ਕਰ ਦਈਏ ਸ਼ੇਅਰ ਤੇਰੀ ਖਾਸੀਅਤ ਗੁਰਜੰਟ ਸਿਆਂ। ਉਹ ਗੁਰਜੰਟ ਸਿਆਂ ਉਹ
ਠੀਕ ਹੈ ਜੀ।
ਹਾਂ ਠੀਕ ਹੈ।
ਖੁੱਭਿਆ ਪਿਆ ਵਿੱਚ, ਉਹ ਚਗਾੜ ਨਾ ਪੜਦੀ ਸਾਡੀ, ਉਹ ਮੇਰੀ ਨੀ ਸੁਣਦਾ।
ਪਚਾਸੀ
ਉਹ ਤੇਰੀ ਖਾਸੀਅਤ ਕਰ ਦਈਏ ਬਿਆਨ ਫਿਰ।
ਬਸ ਮੈਂ ਫਿਰ ਲੈਵਲ ਇੱਥੇ ਹੀ ਰੱਖਿਆ ਨਾ ਮੇਰਾ ਬਈ।
ਇਹ ਬਈ ਬੰਦਾ ਸਾਡਾ ਬਹੁਤ ਘੈਂਟ ਆ।
ਠੀਕ ਹੈ।
ਸੋ ਪੈਸੇ ਦੀ ਬਹੁਤ ਬਚਤ ਕਰਾਉਂਦਾ, ਜਿਹੜੀ ਮੇਨ ਚੀਜ਼ ਆ।
ਇਹ ਬੜਾ ਜੁਗਾੜ ਦਾ ਵੀ ਜ਼ਿਆਦਾ ਪੈਸਾ ਤਾਂ ਢਾਈ।
ਨਹੀਂ ਮਿਸਤਰੀ ਪੈਸੇ ਬਹੁਤ ਲਵਾਉਂਦੇ ਆ, ਕੰਨ ਸਾਰੇ ਮਿਸਤਰੀ ਫੜਾਉਂਦੇ ਆ, ਪਰ ਕਈ ਮਿਸਤਰੀ ਲੱਤਾਂ ਥਣੀ ਦੀ ਕੰਨ ਫੜਾਉਂਦੇ ਆ। ਇਹ ਮਿਸਤਰੀ ਆਪਣਾ ਸਿੱਧੇ ਕੰਨ ਹੀ ਫੜਾ ਦਿੰਦਾ ਵੀ ਐਂ ਫੜ ਲਓ। ਸੋ ਉਹਦੇ ਨਾਲ ਆਪਣਾ ਬਚਾਅ ਬਹੁਤ ਹੋ ਜਾਂਦਾ। ਫਿਰ ਆਪ ਆਪ ਆਪਦਾ ਬੰਦਾ ਹੋਵੇ ਤੇ ਆਪਦੇ ਘਰ ਦਾ ਆਪਾਂ ਬਚਾਅ ਨਾ ਕਰ ਸਕੀਏ ਤੇ ਫਿਰ ਮਾੜੀ ਗੱਲ ਆ ਨਾ।
ਵਾਧਾ ਕਰਨਾ।
ਇਸੇ ਕਰਕੇ ਹੁਣ ਆਪਾਂ ਘੱਟ ਖਰਚੇ ਦੇ ਵਿੱਚ ਜ਼ਿਆਦਾ ਕੰਮ ਕਰਾਉਣਾ ਮਿਸਤਰੀ ਤੋਂ, ਜਿੱਦਾਂ ਆਪਾਂ ਪਿੰਡ ਕਰਾਇਆ ਸੀਗਾ ਕਿ ਨਾਲੇ ਪੱਠੇ ਪੁੱਠੇ ਵੀ ਵਢਾਏ
ਪਰ ਇਹ ਇਹ ਪਚਾਸੀ ਥੱਲੇ
ਉਹ ਥੋੜਾ ਈਟ ਪ੍ਰੋਗਰਾਮ ਦੀ ਨੂੰ ਪੱਟ ਦੇਣਾ ਈਟ,
ਸੀ ਮਿਸਤਰੀ ਤੋਂ, ਹਨਾ? ਠੀਕ ਹੈ।
ਇਹ ਜੋ ਢਾ ਦੇਣੇ ਆ।
ਕੀ ਟਾ ਦੇਣਾ?
ਕਹਿੰਦਾ ਐਸੀ ਪੜ ਦੂੰ।
ਹਾਂ।
ਹਾਂ, ਫਿਰ ਇਹ ਤਾਂ ਜੁਗਾੜ ਤਿੰਨ ਇੰਚੀ ਲੱਗ ਹੀ ਜਾਂਦਾ,
ਐਕਟਿਵ
ਹੂੰ
ਹਾਂ, ਇਹ ਤਾਂ ਗੱਲ ਹੈ ਬਈ, ਸਹੀ ਆ।
ਹੂੰ
ਤਿੰਨ ਸੱਤ ਸਵਾ ਤਿੰਨ ਇੰਚੀ ਦੱਬ ਗਿਆ।
ਹੂੰ।
ਹੁਣ ਲੈਵਲ ਨਿਕਲਿਆ ਆ,
ਲੈਵਲ ਹੀ ਹੁਣ ਕੱਟਿਆ।
ਹੁਣ ਕੱਢਿਆ, ਸਹੀ ਆ।
ਇਹਨੂੰ ਹਟ ਇਹਨੂੰ ਹਟਾ ਦੇਣੇ ਆ,
ਇੱਥੇ ਆਊਗੀ ਫਰਸ਼,
ਹੈ।
ਇਹਨੂੰ ਹਟਾ ਦੇਣੇ ਆ,
ਇੱਥੇ ਫਰਸ਼ ਆਊਗੀ ਨਾ।
ਤੇ ਤੂੰ ਲੱਗੀ ਰਹਿਣ ਦੇ, ਉਹ ਉੱਪਰ ਬੰਨੀ ਜੀ ਰਹਿਣ ਦੇ, ਕੁਛ ਨਹੀਂ ਹੁੰਦਾ।
ਢਾ ਦੇਣੇ ਆ।
ਥੱਲੇ ਨੀਵਾਂ
ਲੈ ਚੱਲ।
ਇਹ ਤਾਂ ਢਾਉਣ ਦੀਆਂ ਗੱਲਾਂ ਕਰੀ ਜਾਂਦੇ ਭਰਾ, ਇਹ ਤਾਂ ਹੀ ਕੰਮ ਜੱਜੀ ਗੁਰਜੰਟ ਸਿੰਘ ਸਮਝਾ ਮਾੜਾ ਜਾ ਓਏ।
ਪੱਥਰ ਥੋੜਾ ਨੀਵਾਂ ਲਾ ਦੀ ਨੈਟ ਤੋਂ।
ਆਓ ਵੇਖ ਤੇਰਾ ਇਹ ਵਿਉਂਤ ਨਾਲ ਕੰਮ ਕਰਨਾ ਐ ਥੋੜੀ ਆ ਕਿ ਇੱਧਰੋਂ ਪੱਟ ਕੇ ਆਉਣ ਨੂੰ ਲਾਤਾ, ਉੱਧਰੋਂ ਪੱਟ ਕੇ ਆਉਣ ਨੂੰ ਲਾਤਾ।
ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਈ ਸੀ।
ਇਹ ਵੱਡੇ ਪੱਲੇ ਆ ਗਏ ਆਪਣੇ।
ਵੱਡੇ ਬੱਲੇ
ਨਹੀਂ ਤੇ ਫਿਰ ਕੋਈ ਨਾ, ਫਿਰ ਚੱਲ ਜੂ ਆਪਾਂ ਇਹਦੇ ਬਰਾਬਰ
ਇਹ ਨਵਾਂ ਨਾ
ਨਵਾਂ ਦੋ ਪੱਲੇ, ਇੱਕ
ਥੋੜੀ ਰੱਖਣਾ
ਇਹਦੇ ਉੱਤੇ ਪੱਥਰ ਰੱਖ ਜੂਗਾ।
ਜਾਲੀ ਵਾਲਾ
ਹਾਂ, ਬਸ ਫਿਰ ਪਲੇਟ ਹੀ ਲੱਗੂਗਾ।
ਅਠੱਤੀ ਦੋ
ਛਿਆਸੀ।
ਹਾਂ ਹਾਂ, ਨਹੀਂ ਨਹੀਂ, ਪਲੇਟ
ਪੂਰਾ ਛਿਆਸੀ।
ਪੱਥਰ ਰੱਖਣਾ
ਹਾਂ, ਇੱਕ
ਕਾ
ਹਾਂ, ਕਾਲਾ ਵਾਲਾ
ਜਾਲੀ ਵਾਲਾ ਤੇ
ਇਹ ਪਾਸਾ ਖੱਬਾ ਸੱਜਾ
ਆਏ ਫਿਰ ਸਾਢੇ ਦੋ ਹਜ਼ਾਰ ਹੋਣਗੇ ਨਾ।
ਖੱਬਾ।
ਨਾ
ਇਹਦਾ ਗੋਲਾ ਬਣਾ ਕੇ ਲਾਏਂਗੇ ਨਾ,
ਸਹੀ ਹੈ ਫਿਰ।
ਆਏ ਗੋਲਾ ਬਣਾ ਕੇ ਨਾ ਤੇ ਫਿਰ ਜੇ ਤੂੰ ਪੱਟੇਗਾ ਤੇ ਫਿਰ ਤਾਂ
ਜਾਲੀ ਵਾਲਾ ਤੇ ਇੱਕ ਦੂਜਾ
ਪਟਨਾ ਨਹੀਂ,
ਉੱਤੇ ਹੀ ਲਾ ਦੂੰ।
ਔਰ ਇਹ ਤੇ
ਇਹਦੇ ਉੱਤੇ हम ਦੋਨੋਂ ਪਾਸੇ ਗੋਲਾ ਬਣਾ ਕੇ ਫਿਰ ਰੱਖਾ ਜਾਏ।
ਜਾਲੀ ਜਾਲੀ
ਦੋ ਹਜ਼ਾਰ।
ਦਿਖਾ ਮਾਰ।
ਤੇ ਜਾਲੀ ਤੇ ਹੋਰ ਕਿਹੜਾ ਆਊਗਾ ਨਾਲ?
ਪਲਾਈ ਵਾਲਾ
हाँ जी,
ਛੱਬੀ ਤਿੰਨ
ਉਹਦੇ ਉੱਤੇ ਹੈ ਨਾ।
ਪੱਲਾ। ਇਹ ਕੀ ਆ ਗਿਆ? ਦਰਵਾਜ਼ਾ ਹੀ ਆ ਗਿਆ।
ਆ ਚੱਲੀਏ ਥੱਲੇ, ਮੇਨ ਐਂਟਰੀ ਰਹਿੰਦੀ ਹਲੇ।
ਨਿਬੜ ਗਿਆ। ਮੇਨ ਐਂਟਰੀ ਰਹਿੰਦੀ ਆ।
ਮੇਨ
ਬਾਸ ਕਰ ਜਾ ਪੰਦਰਾਂ ਦੋ ਤਾਂ ਵਰਕੇ ਭਰ ਗਏ ਆ। ਹੂੰ ਲਓ ਤੁਹਾਨੂੰ ਆਪਾਂ ਹੁਣ ਨੀਚੇ ਜਾਣ ਤੋਂ ਪਹਿਲਾਂ ਉੱਪਰਲਾ ਤੁਹਾਨੂੰ ਵਿਊ ਦਿਖਾਉਣੇ ਆ। ਜਾਲੀਆਂ ਜੁਲੀਆਂ ਉੱਪਰ ਲੱਗ ਗਈਆਂ।
ਆ ਥੱਲੇ ਇਹਦੇ ਭਾ ਚੋਰ ਚੋਰ ਮੋਰੀਆਂ ਵਾਲੀਆਂ ਸੀ ਇਹਦੇ।
ਲਓ ਦੋਸਤੋ, ਆਪਣਾ ਕਿਚਨ ਆ ਗਿਆ, ਇੱਧਰ ਆ ਗਈ ਆ ਪੈਂਟਰੀ। ਭਾਂਡੇ ਭੁੰਡੇ ਧੋਣ ਵਾਲਾ ਜੁਗਾੜ ਸਾਰਾ ਇੱਕ ਸਾਈਡ ਤੇ ਰਹਿ ਗਿਆ। ਸੋ ਹਾਲੇ ਤਾਂ ਬਹੁਤ ਜ਼ਿਆਦਾ ਖਲਾਰਾ, ਜਦੋਂ ਸਾਫ਼ ਹੋਊਗਾ, ਗਿੱਲਾ ਹਜੇ ਤਾਂ ਤੇ ਫਿਰ ਪਤਾ ਲੱਗਣਾ। ਹਜੇ ਤਾਂ ਫਰਸ਼ ਦੀ ਕੋਈ ਕੁਛ ਪਤਾ ਨਹੀਂ ਲੱਗਦਾ ਹੈਗਾ, ਬਹੁਤ ਲਿਬੜੀ ਹੋਈ ਆ। ਆਵਾਜ਼ ਵੀ ਗੂੰਜਦੀ ਆ। ਤੇ ਮਿਸਤਰੀ ਸਾਹਿਬ ਵੀ ਬਹਿ ਗਏ ਥੱਕ ਥੁੱਕ ਕੇ। ਹਲੋ ਜੀ, ਇੱਧਰ ਆ ਗਿਆ ਆਪਣਾ ਬੈੱਡਰੂਮ ਤੇ ਨਾਲ ਹੀ ਆਪਣਾ ਆ ਗਿਆ ਇੱਧਰ ਸਟੋਰ, ਇਹ 'ਚ ਫਰਸ਼ ਰਹਿੰਦੀ ਲੱਗਣ ਵਾਲੀ। ਇੱਧਰ ਆ ਗਿਆ ਡਰੈਸਿੰਗ ਰੂਮ, ਨਾਲ ਹੀ ਆਪਣਾ ਇੱਧਰ ਆ ਗਿਆ ਬਾਥਰੂਮ ਅਟੈਚ, ਉਧਰੋਂ ਲੌਬੀ ਨਾਲ ਅਟੈਚ ਬਾਥਰੂਮ ਆ। ਹਜੇ ਇਹ 'ਚ ਸਾਰਾ ਆਪਣਾ ਰਹਿੰਦਾ ਲੱਗਣ ਵਾਲਾ ਪੱਥਰ। ਸੋ ਦਸਾਂ ਕੁ ਦਿਨਾਂ ਵਿੱਚ ਮਿਸਤਰੀ ਪੱਥਰ ਲਾ ਦੇਣਗੇ ਤੇ ਉਦੋਂ ਬਾਅਦ 'ਚ ਫਿਰ ਆਪਾਂ ਨਾਪ ਅੱਜ ਲੈ ਚੱਲੇ ਆ, ਉੱਧਰ ਮਿਸਤਰੀ ਬਣਾਉਣੇ ਸ਼ੁਰੂ ਕਰ ਦੂਗਾ ਪੱਲੇ ਆਪਣੇ। ਇੱਧਰ ਆ ਗਿਆ ਆਪਣਾ ਡਰਾਇੰਗ ਰੂਮ। ਲਓ ਹਾਂਜੀ ਦੋਸਤੋ, ਆਪਣੀ ਕੋਠੀ ਦੀ ਮੇਨ ਲੁੱਕ ਤੁਸੀਂ ਦੇਖ ਸਕਦੇ ਹੋ। ਦੇਖੋ, ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਲੱਗਦੀ ਆ। ਆਪਾਂ ਇਸ ਕੋਠੀ ਦੇ ਵਿੱਚ ਜਿਹੜੀ ਮੇਨ ਜਿਹੜੀ ਐਂਟਰੀ ਹੈਗੀ ਆ ਉੱਥੇ ਲੱਖ ਰੱਖੀ ਹੋਈ ਆ, ਜਿੱਥੇ ਸਿਹਰੇ ਵੱਜੇ ਹੋਏ ਆ, ਤੇ ਇੱਧਰ ਜਿਹੜੀ ਹੈਗੀ ਐਂਟਰੀ ਰੱਖੀ ਹੋਈ ਆ ਆਪਾਂ ਸਿਰਫ ਆਪਾਂ ਆਪਣਾ ਗੱਡੀ ਖਿਲਾਰਨ ਵਾਸਤੇ ਰੱਖੀ ਹੋਈ ਆ ਇੱਧਰ ਵਾਸਤੇ। ਜਦੋਂ ਆਪਾਂ ਲਾਸਟ ਟਾਈਮ ਆਏ ਸੀ ਉਦੋਂ ਕੋਠੀ ਆਪਣੀ ਪਲਾਸਟਰ ਕਰਨ ਵਾਲੀ ਸੀਗੀ। ਸੋ ਹੁਣ ਪਲਾਸਟਰ ਵਾਲਾ ਕੰਮ ਨਿਬੜ ਗਿਆ ਸਾਰਾ। ਸੋ ਹੁਣ ਤੁਸੀਂ ਦੱਸਿਓ ਸਾਰੇ ਜਾਣੇ ਵੀ ਕਿੱਦਾਂ ਲੱਗਦੀ ਕੋਠੀ ਆਪਣੀ। ਹੁਣ ਜਿਹੜਾ ਆਪਣਾ ਦੂਜਾ ਇੱਕ ਵਾਗਨ ਰਹਿ ਗਿਆ ਮੇਨ, ਕਿਉਂਕਿ ਜਿਹੜਾ ਆਪਣਾ ਮੇਨ ਘਰ ਸੀਗਾ ਉਹ ਪਰੇ ਸੀਗਾ। ਸੋ ਉਹਨੂੰ ਉਧੇੜਨਾ, ਜਦੋਂ ਇੱਥੇ ਰਿਹਾਇਸ਼ ਹੋਊਗੀ ਸਾਰੀਆਂ ਇੱਟਾਂ ਉੱਟਾਂ ਉਹ ਸਾਰੀਆਂ ਆਪਣੇ ਕੰਮ ਆ ਜਾਣਗੀਆਂ। ਉਹਨੂੰ ਉਧੇੜ ਕੇ ਆਪਾਂ ਵਲਗਣ ਵਿੱਚ ਕੰਮ ਲਵਾਂਗੇ। ਕਿਵੇਂ ਆ ਦਿਖਦਾ ਕੋਈ? ਉਹ ਜਾਲੀ ਖੜਾ। ਇਹ ਵਧਾਈ ਹੋਵੇ, ਕੋਠੀ ਵਾਲੀ ਹੋ ਗਈ ਏ ਭੈਣੇ ਤੂੰ। ਉੱਪਰ ਵੀ ਲੱਗ ਗਈਆਂ ਜਾਲੀਆਂ ਜੁਲੀਆਂ, ਫਾਈਨਲ ਹੋ ਗਿਆ ਕੰਮ ਸਾਰਾ। ਮੇਨ ਐਂਟਰੀ ਆਪਾਂ ਇੱਥੋਂ ਰੱਖੀ ਆ ਜੀ। ਆਹ ਜਗ੍ਹਾ ਦੇ ਵਿੱਚੋਂ ਆਮ ਆ ਕੋਠੀਆਂ ਦੇ ਵਿੱਚ ਮੇਨ ਐਂਟਰੀ ਉੱਥੇ ਹੀ ਗੱਡੀ ਹੁੰਦੀ ਤੇ ਉੱਥੇ ਹੀ ਮੇਨ ਐਂਟਰੀ ਹੁੰਦੀ। ਆਪਾਂ ਉਹ ਚੀਜ਼ ਦਾ ਧਿਆਨ ਰੱਖਿਆ ਕਿ ਜਦੋਂ ਮੰਨ ਕੇ ਚਲੋ ਆਪਣੀ ਆ ਗੱਡੀ ਹੈ, ਜਦੋਂ ਉੱਥੇ ਲੱਗ ਗਈ ਉੱਥੋਂ ਐਂਟਰੀ ਰੱਖਦੇ ਤਾਂ ਲੰਘਣ ਵੇਲੇ ਬੜੀ ਪ੍ਰੋਬਲਮ ਆਉਂਦੀ ਹੈ ਕਿ ਇੱਧਰ ਨੂੰ ਘੁੰਮ ਕੇ ਜਾ, ਗੱਡੀ ਬਹੁਤ ਡਿੱਕਾ ਪਾਉਂਦੀ ਆ। ਸੋ ਜਿਹੜੀ ਮੇਨ ਐਂਟਰੀ ਹੈ ਇਹਦੀ ਕੋਠੀ ਦੀ, ਸੋ ਉੱਥੇ ਕੋਈ ਡਿੱਕਾ ਨਹੀਂ ਪਊਗਾ। ਉਹ ਉਨਾ ਕੁ ਜਗ੍ਹਾ ਦਿੱਤੀ ਹੋਈ ਆ ਕਿ ਜਿਹਨੂੰ ਆਪਾਂ ਇਹਦੇ ਵਿੱਚ ਜਿਹੜੀ ਮੇਨ ਐਂਟਰੀ ਹੈਗੀ ਇਹ 'ਚ ਕਵਰ ਕੀਤੀ ਹੋਈ ਆ।
ਆ ਜਿਵੇਂ ਬਣਿਆ ਹੋਇਆ ਉੱਪਰ ਪੋਰਚ ਜਿਹਾ ਬਣਿਆ ਹੋਇਆ, ਇਹਦੇ ਉੱਤੇ ਟਾਈਲਾਂ ਵਗੈਰਾ ਲੱਗਣਗੀਆਂ, ਪੱਥਰ ਲੱਗੂਗਾ। ਸੋ ਜਿਹੜਾ ਇਹ ਪੱਲਾ, ਜਿਹੜੀ ਆਪਣੀ ਮੇਨ ਐਂਟਰੀ ਆ, ਇਹਨੂੰ ਆਪਾਂ ਇੱਥੇ ਕਵਰ ਹੋ ਗਿਆ, ਛੱਤ ਦੇ ਥੱਲੇ ਆ ਗਏ, ਜਿਹੜਾ ਤੇ ਮੇਨ ਦਰਵਾਜ਼ਾ ਹੋਊਗਾ ਕਿ ਇਹਦੇ ਉੱਤੇ ਧੁੱਪ ਵੀ ਨਹੀਂ ਪਊਗੀ ਤੇ ਐਨ ਛਾਂ ਰਹੂਗੀ ਇੱਥੇ ਵੈਸੇ ਵੀ, ਤੇ ਵੈਸੇ ਮੀਂਹ ਮੂੰਹ ਤੋਂ ਵੀ ਇੱਥੇ ਹੋ ਗਿਆ, ਇਦਾਂ ਕਵਰ ਹੋ ਗਿਆ ਸਾਰਾ ਇਹ ਇਦਾਂ। ਆ ਜਗ੍ਹਾ ਤੇ ਵਿਹੜਾ ਬਣ ਜਾਣਾ ਆਪਣਾ ਸਾਰਾ, ਬਟ ਹਜੇ ਕੰਮ ਕਾਫੀ ਕਰਨ ਵਾਲੇ ਪਏ ਆ। ਸੋ ਬਾਈ ਹੁਣ ਝੋਨਾ ਝਾਨਾ ਲੱਗ ਗਏ ਸੀ ਵਿੱਚ ਲਾਉਣ, ਲਾਈਟਾਂ ਤੋਂ ਉੱਪਰ ਲਾ ਵੀ ਦਿੱਤੀਆਂ। ਪਰ ਬਿਜਲੀ ਵਾਲਾ ਕੰਮ ਵੀ ਹੁਣ ਹੋ ਜਾਣਾ ਜਲਦੀ ਕੋਈ, ਤੇ ਫਿਰ ਕੋਠੀ ਆਪਣੀ ਫਾਈਨਲ ਹੋ ਜਾਣੀ ਆ। ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਲੱਗਿਆ ਤੁਹਾਨੂੰ। ਹਾਂਜੀ ਦੋਸਤੋ, ਮਿਹਨਤੀ ਗਿਣਤੀ ਆਪਣੀ ਹੋ ਗਈ ਆ। ਸੋ ਘਰੋਂ ਬਾਪੂ ਦਾ ਫੋਨ ਆਇਆ ਸੀਗਾ, ਮੈਂ ਤੇ ਬਾਪੂ ਅੱਜ ਸ਼ਹਿਰ ਗਏ ਸੀਗੇ ਤੇ ਬਾਪੂ ਨੇ ਅਮਰੂਦ ਲਏ ਸੀ ਰੇਹੜੀ ਤੇ, ਕਿਤੇ ਅਮਰੂਦ ਹੀ ਭੁੱਲਿਆ ਲੈ ਲਵਾਏ। ਉਹ ਬਾਪੂ ਗਾਲਾਂ ਕੱਢੀ ਜਾਂਦਾ, ਮੈਂ ਕਿਹਾ ਤੂੰ ਲੈ ਕੇ ਨਹੀਂ ਆਇਆ? ਮੈਂ ਕਿਹਾ ਮੈਂ ਤੈਨੂੰ ਫੜਾਏ ਸੀ, ਉਹ ਪੈਸੇ ਵੀ ਦੇ ਤੇ ਅਮਰੂਦਾਂ ਦੀ ਰੇਹੜੀ ਤੇ ਅਮਰੂਦ ਹੀ ਭੁੱਲਿਆ ਬਾਪੂ ਸਾਡਾ। ਹੁਣ ਮੈਨੂੰ ਕਹਿੰਦਾ ਮੁੜਦਾ ਹੋਇਆ ਅਮਰੂਦ ਲੈ ਕੇ ਆਈ, ਉੱਥੇ ਰੇਹੜੀ ਤੇ ਪਏ ਹੋਣਗੇ। ਹੁਣ ਪਤਾ ਨਹੀਂ ਉਹਨੇ ਦੇਣੇ ਕਿ ਨਹੀਂ ਦੇਣੇ। ਰੁਪਈਏ ਵੀ ਸੱਠ ਸੱਤਰ ਲੱਗ ਜਾਂਦੀ, ਨੁਕਸਾਨ ਜ਼ਿਆਦੇ ਆ, ਨੁਕਸਾਨ ਵੱਡਾ, ਅਮਰੂਦ ਆਪਾਂ ਨੂੰ ਲਿਜਾਣੇ ਹੀ ਪੈਣੇ ਆ।
ਵੜਨ ਨਹੀਂ ਦੇਣਾ ਫਿਰ ਅੱਜ ਤੈਨੂੰ।
ਬਾਪੂ ਨੇ ਘਰੇ ਨਹੀਂ ਵੜਨ ਦੇਣੇ, ਸੌਣਾ ਨਹੀਂ ਸਾਰੀ ਰਾਤ ਨੂੰ, ਕਹਿਣਾ ਅੱਸੀ ਰੁਪਈਆਂ ਦੇ ਅਮਰੂਦ ਆਪਣੇ ਤੇ ਐਂ ਗਏ ਹਨਾ। ਸੋ ਮਿਸਤਰੀ ਸਾਹਿਬ ਨੇ ਅੱਜ ਲੈ ਲਿਆ ਵਾ ਮੀਚਾ ਮੂਚਾ। ਲਓ ਬਾਈ ਮਿਸਤਰੀ ਬਾਈ ਕੰਮ ਬਹੁਤ ਘੈਂਟ ਕਰਦਾ ਯਾਰ, ਆਪਾਂ ਨੂੰ ਮਨ ਖੁਸ਼ ਹੋ ਗਿਆ, ਆਪਣਾ ਸ਼ੋਰੂਮ ਬਾਈ ਨੇ ਬਣਾਇਆ ਸੀਗਾ। ਕੋਈ ਆ ਪ੍ਰਮੋਸ਼ਨ ਨਹੀਂ ਕਰਦੇ, ਚੰਗੇ ਨੂੰ ਚੰਗਾ ਕਹਿੰਦੇ ਆਪਾਂ, ਗਲਤ ਨੂੰ ਗਲਤ ਕਹਿੰਦੇ ਆ, ਠੀਕ ਆ। ਮਿਸਤਰੀ ਦਾ ਨੰਬਰ ਦਈਏ ਫਿਰ ਤੁਹਾਨੂੰ, ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ, ਸਾਡੇ ਨਾਲ ਫੈਮਲੀਆਂ ਜੁੜੀਆਂ ਹੋਈਆਂ। ਤੇ ਬਾਈ ਮਿਸਤਰੀ ਨੰਬਰ ਦੱਸ ਦੇ ਆਪਦਾ ਇੱਕ ਵਾਰੀ, ਫੋਨ ਨੰਬਰ।
ਸਤਾਨਵੇਂ ਤਿੰਨ ਸਤਾਸੀ ਟ੍ਰਿਪਲ ਜ਼ੀਰੋ ਸਤਾਸੀ।
ਸਤਾਨਵੇਂ ਤਿੰਨ ਤਿਰਾਸੀ ਸਤਾਨਵੇਂ ਤਿੰਨ ਸਤਾਸੀ ਟ੍ਰਿਪਲ ਜ਼ੀਰੋ ਸਤਾਸੀ, ਉੱਤੇ ਸਕਰੀਨ ਉੱਤੇ ਨੰਬਰ ਵੀ ਆ ਰਿਹਾ।
ਸਤਾਸੀ ਵੀਰੇ, ਸਤਾਸੀ।
ਸੋ ਬਾਈ ਬਹੁਤ ਘੈਂਟ ਕੰਮ ਕਰਦਾ, ਤੇ ਜਿਸ ਨੂੰ ਲੋੜ ਹੋਈ ਤਾਂ ਤੁਸੀਂ ਜ਼ਰੂਰ ਕੰਟੈਕਟ ਕਰਿਓ। ਬਾਕੀ ਥੋੜਾ ਲਾਈਨ ਵਿੱਚ ਲੱਗਣਾ ਪੈਣਾ, ਬਾਈ ਕੋਲ ਕੰਮ ਪਹਿਲਾਂ ਹੀ ਬਹੁਤ ਹੁੰਦਾ, ਪਰ ਇਹ ਬੰਦਾ ਵਾਕਈ ਕਾਬਲੇ ਤਾਰੀਫ ਆ, ਕਰਨੀ ਚਾਹੀਦੀ ਜਿਹੜੇ ਬੰਦਾ ਤਾਰੀਫ ਦੇ ਕਾਬਲ ਹੋਵੇ ਹਨਾ। ਬਹੁਤ ਘੈਂਟ ਕੰਮ ਕਰਦਾ, ਬਹੁਤ ਵਧੀਆ ਇਨਸਾਨ, ਹੱਸ ਖੇਡ ਲਈਦਾ ਨਾਲੇ। ਸੋ ਮਿਸਤਰੀ ਘਰੋਂ ਗਿਆ ਸੀਗਾ ਤੇ ਮਿਸਤਰੀ ਹੁਣ ਫੇਰ ਲੈ ਜਾਂਦਾ, ਪਰ ਉਹ ਗੱਲ ਵੱਖਰੀ ਹੈ, ਪੰਦਰਾਂ ਵੀਹ ਦਿਨਾਂ ਤੱਕ ਲੱਗੂਗਾ ਮਿਸਤਰੀ ਕੋਲ, ਮੂਹਰੇ ਕੰਮ ਕਾਫੀ ਪੈਂਡਿੰਗ ਆ, ਉਹ ਕਰਨ ਤੋਂ ਬਾਅਦ ਫਿਰ ਆਪਣੀ ਵਾਰੀ ਆਊਗੀ। ਹੁਣ ਆਪਾਂ ਚੱਲਦੇ ਆਂ ਪਿੰਡ ਨੂੰ, ਤੇ ਬਾਪੂ ਦੇ ਅਮਰੂਦ ਲੱਭ ਕੇ ਜਾਂਟੇ ਮੋਗੇ ਜਾ ਕੇ ਆ ਜਾ ਫਿਰ ਹੈਂ। ਹੁਣ ਅਮਰੂਦ ਨਾ ਕਿਤੇ ਬਾਪੂ ਦੇ ਕਿਤੇ ਲੱਭਣ ਨਾ ਕਿਤੇ ਹੋਰ ਕਹੀ ਜਾਵੇ ਜੇ। ਹੂੰ ਅਮਰੂਦ ਤਾਂ ਲਿਜਾਣੇ ਪੈਣੇ ਅੱਜ, ਕੋਈ ਨਹੀਂ। ਅੱਜ ਬਾਈ ਨਾਲ ਗੱਲ ਕਰਾਉਣੇ ਰੇਹੜੀ ਵਾਲੇ ਤੇ ਨਾਲ ਕਰਦੇ ਹਾਂ ਕਿ ਬਾਈ ਤੂੰ ਚੰਗੀ ਕੀਤੀ, ਸਾਤੋਂ ਪੈਸੇ ਵੀ ਲੈ ਲਏ ਬਾਈ, ਅਮਰੂਦ ਵੀ ਨਹੀਂ ਸਾਨੂੰ ਦਿੱਤੇ ਤੂੰ। ਬਾਪੂ ਨੇ ਵਿਚਾਰੇ ਨੇ ਆਪਦਾ ਕਿਰੇ ਕਿਰੇ ਪਾਏ ਸੀਗੇ ਵੀ ਘਰੇ ਜਾ ਕੇ ਨੂਨ ਲਾ ਕੇ ਖਾਊਂਗਾ, ਜੋ ਘਰੇ ਜਾ ਕੇ ਲਫਾਫਾ ਵੇਖਿਆ, ਲਫਾਫਾ ਹੈ ਹੀ ਨਹੀਂ ਕੋਲੇ, ਸਮਾਨ ਵਾਲਾ ਸੀ ਬਾਪੂ ਕੋਲੇ, ਲਫਾਫਾ ਛੱਡਿਆ। ਔਰ ਰੇਹੜੀ ਵਾਲੇ ਜਾਟੇ ਹੁਣ ਕਿਤੇ ਵੀ ਲੈ ਗਏ ਸੀ। ਤਿਆਰ ਹੋ ਜਾ ਲੜ ਲੁੜ ਨੂੰ ਫਿਰਨ, ਪਤਾ ਵੀ ਲੱਗੀ ਨਾ ਵਲੌਗ ਬਣਾਉਣ ਵਾਲੇ ਵੀ ਪੰਜਾਹ ਪੰਜਾਹ ਸੱਠ ਸੱਠ ਰੁਪਏ ਲੜੀ ਜਾਂਦੀ, ਗਲਮ ਗਲਮੀ ਹੋ ਗਈ ਉੱਥੇ। ਮਜ਼ਾਕ ਕਰਦੇ ਵੀ ਹੱਸ ਖੇਡ ਲਈਦਾ। ਚੱਲ ਗਏ ਫਿਰ। ਹਾਂਜੀ ਦੋਸਤੋ, ਅਮਰੂਦਾਂ ਵਾਲੀ ਰੇਹੜੀ ਤੇ ਪਹੁੰਚ ਗਏ ਆ।
ਤੇ ਬਾਈ ਕਹਿੰਦਾ ਅਮਰੂਦ ਹੈਗੇ ਆ ਤੁਹਾਡੇ। ਨਹੀਂ, ਇੱਕ ਚੀਜ਼ ਆ, ਬਾਈ ਨੇ ਮਾਣ ਰੱਖਿਆ ਹਨਾ, ਇਮਾਨ ਨਹੀਂ ਛੱਡਿਆਗਾ। ਪਰ ਮੈਨੂੰ ਲੱਗਦਾ ਬਾਈ ਨੇ ਕਹਿਣਾ ਯਾਰ ਵੀ ਅਮਰੂਦ ਤਾਂ ਇੱਥੇ ਤਾਂ ਬਾਈ ਹੈ ਨਹੀਂ ਸੀਗੇ। ਮੈਂ ਕਿਹਾ ਬਾਈ ਜਿਹੜੇ ਚੁਣ ਚੁਣ ਕੇ ਪਾਏ ਸੀ ਨਾ, ਉਹ ਕਿਰਪਾ ਕਰਕੇ ਉਹੀ ਪਾ ਦੀ, ਨਹੀਂ ਬਾਪੂ ਨੇ ਘਰੇ ਨਹੀਂ ਆਉਣ ਦੇਣਾ। ਧੰਨਵਾਦ ਬਾਈ, thank you, ਬਹੁਤ ਮਿਹਰਬਾਨੀ। ਇੱਥੇ ਰਹਿ ਗਏ ਸੀਗੇ ਅਮਰੂਦ।
हाँ, वो आम मैंने आम पे रख दिए, आप भूल के चले।
ਹਾਂ, ਫਿਰ ਚਲੇ ਗਏ ਨਾ। ਬਾਪੂ ਦੇ ਕੰਮ ਸਾਡੇ ਤੇ ਇਦਾਂ ਹੀ ਉਹਨੇ ਛੱਡਤਾ ਉਦਾਂ ਹੀ ਸਮਾਨ ਬਾਪੂ ਕੋਲ ਚੋ ਆਏ ਸੀ ਮੋਟਰਸਾਈਕਲ ਤੇ ਅਸੀਂ ਅੱਜ। ਚੱਲੀਏ ਫਿਰ ਜੂਸ ਜਾਸ ਪੀਣਾ ਬਣਾਈਏ, ਚੱਲ ਜੂਸ ਪੀ ਕੇ ਚੱਲਦੇ। ਲਓ ਜੀ, ਅਮਰੂਦ ਮਿਲ ਗਏ ਆਪਣੇ। ਲੈ ਫਿਰ ਮਾਂ, ਤੇਰਾ ਘਰ ਵਾਲਾ ਅਮਰੂਦ ਭੁੱਲਿਆ ਸੀ, ਅਮਰੂਦ ਲੱਭ ਗਏ ਆ।
ਇਹ ਤਾਂ ਇੱਥੇ ਮੈਨੂੰ ਕਹਿੰਦਾ ਚੀਰ ਕੇ ਦੇ।
ਤੇ ਮਨ ਕਹਿੰਦੀ ਇੱਥੇ ਪਏ ਆ।
ਨਹੀਂ, ਉਹ ਕਹਿੰਦੀ ਉਹਨੀ ਇੱਥੇ ਪਏ ਹੋਣੇ, ਕਹਿੰਦਾ ਮਨਪ੍ਰੀਤ ਅਮਰੂਦ ਲਿਆ।
ਭਲੱਕੜ ਹੋ ਗਿਆ ਬਾਪੂ ਤੇਰਾ ਹੁਣ।
ਮੇਰਾ ਬਾਪੂ
ਮੇਰਾ ਬਾਪੂ ਭਲੱਕੜ ਹੋ ਗਿਆ। ਤੇ ਕਿਹੜਾ ਤੈਨੂੰ ਵੀ ਛੱਡਿਆ ਇਹ ਕਿਹੜਾ ਹਨਾ ਮੋਟਰਸਾਈਕਲ ਤੇ।
ਉਹ ਤੇ ਖਾ ਲੂੰਗਾ ਬਸ।
ਹੂੰ ਬਾਪੂ ਨੇ ਤਾਂ ਬਸ ਚਾਈ ਚਾਈ ਅਮਰੂਦ ਦਿੱਤਾ ਚੱਕੇ ਹੋਣੇ ਵੀ ਫਰਿੱਜ ਖੋਲੀ,
ਨਹੀਂ, ਕਹਿੰਦਾ ਵੀਹ ਰੁਪਈਏ ਮੋੜੇ ਸੀ, ਉਹ ਜੇਬ ਚ ਪਾ ਲਏ, ਅਮਰੂਦ ਉੱਤੇ ਰੱਖਿਆ।
ਬਕਾਇਆ ਵਾਲਾ ਜੇਬ ਚ ਅਮਰੂਦ ਉਹਦੇ ਛੱਡ ਤੇ। ਤੇ ਸ਼ੈਂਕੀ ਵੀ ਆਪਣਾ ਠੀਕ ਆ ਬਿਲਕੁਲ ਅੱਜ। ਓਏ ਬਚ ਗਿਆ, ਕੱਲ ਲੱਤ ਮਾਰੀ ਸੀ ਤੇਰੇ, ਕੱਲ ਤਾਂ ਫੁੜਕਿਆ ਪਿਆ ਸੀ ਓਏ। ਹੈਂ?
ਬਾਹਰ ਰਾਤ ਠੰਡਾ ਹੀ ਸੀ ਬਾਹਰ।
ਹੂੰ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ।
ਦੇ ਤੇ ਆ ਜਾਣੇ।